ਸੰਦੀਪ ਸਿੰਘ ਸਨੀ ਸੁਧੀਰ ਸੂਰੀ ਦਾ ਦੋਸ਼ੀ ਹੈ, ਜੇਲ੍ਹ ਦੇ ਵਿੱਚ ਬੰਦ ਸੀ। ਪਿਛਲੇ ਦਿਨਾਂ ਦੌਰਾਨ ਕੁੱਟਮਾਰ, ਤਸ਼ੱਦਦ ਕਰਨ ਦੇ ਇਲਜ਼ਾਮ ਜੇਲ੍ਹ ਪ੍ਰਸ਼ਾਸਨ ਤੇ ਲੱਗੇ ਸੀ, ਜਿਸ ਕਰਕੇ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ, ਹੋਰਨਾਂ ਪੰਥਕ ਆਗੂਆਂ ਦੇ ਵੱਲੋਂ ਇਸ ਕਾਰਵਾਈ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਸੀ, ਤਾਂ ਉੱਥੇ ਹੀ Dal Khalsa ਦੇ ਵੱਲੋਂ ਵੀ ਇਸ ਨੂੰ ਲੈ ਕੇ ਹੁਣ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਤਸ਼ੱਦਦ ਕੀਤਾ ਜਾ ਰਿਹਾ ਹੈ, ਪੁਲਿਸ ਦੀ ਨਾਕਾਮੀ ਉਹਨਾਂ ਨੇ ਕਰਾਰ ਦਿੱਤੀ ਕਿ ਕੋਰਟ ਦੇ ਹੁਕਮਾਂ ਦਾ ਜਾਂ ਕਾਨੂੰਨ ਦਾ ਕਿਸੇ ਨੂੰ ਵੀ ਕੋਈ ਡਰ ਭੈ ਨਹੀਂ ਹੈ, ਤਾਂ ਪੁਲਿਸ ਪ੍ਰਸ਼ਾਸਨ ਜਿਸ ਤਰੀਕੇ ਦੀ ਕਾਰਵਾਈ ਕਰ ਰਿਹਾ ਹੈ ਉਸ ਦੀ ਰੱਜ ਕੇ ਨਿਖੇਧੀ ਕੀਤੀ ਹੈ। ਕੀ ਕੁਝ ਕਹਿਣਾ ਸੀ Dal Khalsa ਦੇ ਮੈਂਬਰਾਂ ਦਾ, ਤੁਸੀਂ ਵੀ ਸੁਣੋ।
ਹਿਰਾਸਤ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਹਿਰਾਸਤ ਦੇ ਵਿੱਚ ਨੌਜਵਾਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਜ਼ਲੀਲ ਕੀਤਾ ਜਾਂਦਾ। ਔਰ ਜਿਹੜੇ ਸੰਦੀਪ ਸਿੰਘ ਸਨੀ ਦਾ ਜਿਹੜਾ ਕੇਸ ਹੈ, ਪਿਛਲੇ ਪਿਛਲੇ ਹਫਤੇ ਦਾ ਕੇਸ ਹੈ, ਦਸ ਤਰੀਕ ਦੇ ਲਗਭਗ ਦਾ ਕੇਸ ਹੈ, ਜਿਸ ਤਰ੍ਹਾਂ ਪਟਿਆਲੇ ਅਥਾਰਟੀਜ਼ ਨੇ ਉਹਦੇ ਨਾਲ ਅੰਦਰ ਕੀਤਾ, ਜਿਹੜੇ ਕਨਵਿਕਟਡ ਪੁਲਿਸ ਵਾਲੇ ਸੀਗੇ ਜੇਲ੍ਹ ਦੇ ਅੰਦਰ ਬੰਦ, ਉਹਨਾਂ ਨੇ ਜੇਲ੍ਹ ਅਥਾਰਟੀਜ਼ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਉਹਨੂੰ ਟੌਰਚਰ ਕੀਤਾ ਗਿਆ, ਜਿਵੇਂ ਉਸ ਨੂੰ ਉਹਨੂੰ ਹਿਊਮਿਲੇਟ ਕੀਤਾ ਗਿਆ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਕਕਾਰਾਂ ਦੀ ਬੇਅਦਬੀ ਕੀਤੀ ਗਈ, ਕੇਸਕੀ ਦੀ ਬੇਅਦਬੀ ਕੀਤੀ ਗਈ, ਉਹ ਸਾਡੇ ਸਾਹਮਣੇ। ਔਰ ਕੋਰਟਸ ਦੇ ਆਰਡਰਸ ਨੂੰ ਵੀ ਟਿੱਚ ਜਾਣਿਆ ਗਿਆ, ਕੋਰਟਸ ਦੇ ਆਰਡਰ ਨੂੰ ਵੀ ਟਿੱਚ ਜਾਣਿਆ ਗਿਆ। ਕਮਾਲ ਦੀ ਗੱਲ ਹੈ ਕਿ ਪੁਲਿਸ ਵਾਲੇ ਨਾ ਰੂਲ ਦੀ ਪਰਵਾਹ ਕਰ ਰਹੇ ਨੇ, ਨਾ ਲਾਅ ਦੀ ਪਰਵਾਹ ਕਰਦੇ ਨੇ, ਨਾ ਕੋਰਟਸ ਦੀ ਪਰਵਾਹ ਕਰਦੇ ਨੇ। ਔਰ ਪੋਲੀਟੀਕਲ ਲੀਡਰਸ਼ਿਪ ਜਿਹੜੀ ਸਰਕਾਰ ਹੈ, ਉਹ ਮੂਕ ਦਰਸ਼ਕ ਬਣ ਕੇ ਸਭ ਕੁਝ ਦੇਖਦੀ ਹੈ। ਕਲੀਅਰਲੀ ਪੋਲੀਟੀਕਲ ਲੀਡਰਸ਼ਿਪ ਇੱਕ ਡਰ, ਸਹਿਮ ਤੇ ਕੈਪਟਿਵ ਬਣ ਕੇ ਪੁਲਿਸ ਲੀਡਰਸ਼ਿਪ ਦੀ ਵਿਚਰ ਰਹੀ ਹੈ। ਸੋ ਕਿਸੇ ਪਾਸੇ ਵੀ ਕੋਈ, ਕਿਤੇ ਵੀ ਕੋਈ ਰੂਲ ਆਫ ਲਾਅ ਨਹੀਂ ਹੈ, ਕਿਸੇ ਪਾਸੇ ਵੀ ਰੂਲ ਆਫ ਲਾਅ ਨਹੀਂ ਹੈ। ਔਰ ਇਹ ਗੱਲ ਬੜੀ ਕਲੀਅਰ ਹੈ, ਅਸੀਂ ਕੋਈ ਕਿਸੇ, ਦੇਖੋ, ਕ੍ਰਾਈਮ ਇੱਕ ਮਾਈਗ੍ਰੈਂਟ ਨੇ ਕੀਤਾ ਹੁਸ਼ਿਆਰਪੁਰ, ਅਸੀਂ ਨਹੀਂ ਕਹਿੰਦੇ ਕਿ ਸਾਰੇ ਕ੍ਰਿਮੀਨਲਸ ਨੇ, ਅਸੀਂ ਸਾਰਿਆਂ ਨੂੰ ਇਕੱਠਾ ਬ੍ਰੈਕਟ ਨਹੀਂ ਕਰਦੇ, ਬਟ ਵਾਈਡਰ ਪ੍ਰੋਬਲਮ ਹੈ ਮਾਈਗ੍ਰੈਂਟਸ ਦੀ ਅਨਚੈਕਡ, ਅਨਕੰਟਰੋਲਡ ਜਿਹੜੀ ਇਨਫਲਕਸ ਹੈ, ਆਮਦ ਹੈ, ਉਹ ਪ੍ਰੋਬਲਮ ਹੈ। ਕੋਈ ਕਾਨੂੰਨ ਨਹੀਂ ਹੈ। ਔਰ ਜਿਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਇੰਡਸਟਰੀਸਟ ਨੇ, ਕਾਰਖਾਨੇਦਾਰ ਨੇ, ਜਿਵੇਂ ਉਹ ਇਹਨਾਂ ਨੂੰ ਯੂਪੀ ਬਿਹਾਰ ਤੋਂ ਲਿਆ ਕੇ ਵਸਾ ਰਹੇ ਨੇ, ਔਰ ਸਾਨੂੰ ਇਹ ਵੀ ਪਤਾ ਲੱਗਾ ਕਿ ਆਪ ਦੇ ਮਿਨਿਸਟਰ ਤੇ ਐਮਐਲਏ ਇੱਕ ਇੱਕ ਦੋ ਦੋ ਸਾਲ ਜਿਨ੍ਹਾਂ ਨੂੰ ਹੋਏ ਮਾਈਗ੍ਰੈਂਟਸ ਨੂੰ ਇੱਥੇ ਆਇਆਂ ਨੂੰ, ਉਹਨਾਂ ਨੂੰ ਡੋਮਿਸਾਈਲ ਸਰਟੀਫਿਕੇਟਸ ਦੇ ਰਹੇ ਨੇ।
ਸਭ ਤੋਂ ਵੱਡੀ ਜਿਹੜੀ ਸਮੱਸਿਆ ਨਾ, ਉਹ ਪੋਲੀਟੀਕਲ ਲੀਡਰਸ਼ਿਪ ਹੈ, ਪੋਲੀਟੀਕਲ ਪਾਰਟੀਆਂ ਨੇ। ਪਿਛਲੇ ਪੱਚੀ ਤੀਹ ਸਾਲ ਤੋਂ ਜਦੋਂ ਦੀ ਇਹਨਾਂ ਦੀ ਇਨਫਲਕਸ, ਆਮਦ ਵਧੀ ਹੈ ਔਰ ਇੱਕ ਡਿਜ਼ਾਈਨ ਦੇ ਨਾਲ ਵਧਾਈ ਗਈ ਹੈ, ਸਾਰੀਆਂ ਪਾਰਟੀਆਂ ਇਹਨਾਂ ਦੇ ਵਿੱਚ ਆਪਣਾ ਵੋਟ ਬੈਂਕ ਦੇਖ ਰਹੀਆਂ। ਅੱਜ ਟ੍ਰਿਬਿਊਨ ਨੇ ਕਿਹਾ ਕਿ ਅਠਾਰਾਂ ਲੱਖ ਤੋਂ ਉੱਪਰ ਲੁਧਿਆਣੇ ਦੇ ਆਸ-ਪਾਸ ਸਾਰੇ ਏਰੀਏ ਦੇ ਵਿੱਚ ਮਾਈਗ੍ਰੈਂਟ ਲੇਬਰ ਹੈਗੀ ਹੈ। ਅਠਾਰਾਂ ਲੱਖ ਨੂੰ ਇੱਥੇ ਉਹਨਾਂ ਦੇ ਵੋਟ ਉਹਨਾਂ ਨੂੰ ਵੋਟਰਸ ਬਣਾ ਕੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਉਹਨਾਂ ਦੇ ਵੋਟਸ ਬਟੋਰਨ ਦੇ ਚੱਕਰ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਕਰ ਰਹੇ ਨੇ ਔਰ ਬੋਲਣ ਵਾਲਿਆਂ ਨੂੰ ਪਹਿਲਾਂ ਹੀ ਬ੍ਰੈਕਟਡ ਕੀਤਾ ਜਾਂਦਾ ਹੈ ਕਿ ਇਹ ਕ੍ਰਿਮੀਨਲ ਨੇ। ਇਸ ਨੂੰ ਵੀ ਇੱਕ ਇੱਕ ਟਾਈਮ ਤੇ ਜਾ ਕੇ ਹਿੰਦੂ ਸਿੱਖਾਂ ਦੇ ਵਿੱਚ ਵਿੱਚ ਪਾੜਾ ਪਾਉਣ ਦੀ ਇੱਕ ਰੰਗਤ ਦਿੱਤੀ ਜਾਏਗੀ। ਹਾਲਾਂਕਿ ਮਾਈਗ੍ਰੈਂਟ ਲੇਬਰਸ ਜਿਹੜੇ ਨੇ, ਉਹ ਕੱਲੇ ਹਿੰਦੂ ਨਹੀਂ ਹੈਗੇ, ਉਹਨਾਂ 'ਚ ਬਹੁਤਾਤ ਮੁਸਲਮਾਨ ਵੀ ਨੇ, ਹੋਰ ਵੀ ਕੌਮਾਂ ਨੇ, ਬਟ ਹਿੰਦੂ ਸਿੱਖਾਂ ਨੂੰ ਪਾੜ ਕੇ ਇਸ ਦੇਸ਼ ਦੇ ਸ਼ਾਸਕ ਹਮੇਸ਼ਾ ਹੀ ਰਾਜਨੀਤੀ ਕਰਦੇ ਆ ਰਹੇ ਨੇ, ਹੁਣ ਵੀ ਇਹੀ ਰੰਗਤ ਦਿੱਤੀ ਜਾਏਗੀ। ਸੋ ਅਸੀਂ ਖਬਰਦਾਰ ਕਰਦੇ ਹਾਂ, ਜਿਹੜਾ ਪੰਜਾਬ ਅੱਜ ਉੱਠਿਆ ਮਾਈਗ੍ਰੈਂਟ ਲੇਬਰ ਦੀ ਇਸ ਅਪਰਾਧਿਕ ਬਿਰਤੀ ਦੇ ਖਿਲਾਫ, ਜਿਹੜੀ ਸਾਡੀ ਸੱਭਿਆਚਾਰ, ਸਾਡੀ ਲੈਂਗੁਏਜ ਨੂੰ ਪੋਲਿਊਟ ਕੀਤਾ ਜਾ ਰਿਹਾ ਔਰ ਜਿਹੜੀ ਸਾਡੀ ਡੈਮੋਗ੍ਰਾਫੀ ਡਿਸਟਰਬ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਉੱਠਿਆ। ਔਰ ਇਸ ਦਾ ਪੱਕਾ ਹੱਲ ਜੇ ਨਾ ਹੋਇਆ ਤੇ ਇਹ ਇੱਕ ਜਿਹੜੀ ਮਾਈਗ੍ਰੈਂਟ ਲੇਬਰ ਹੈ, ਇੱਕ ਪੋਪੂਲੇਸ਼ਨ ਬੰਬ ਹੈ ਔਰ it is ticking it. ਤੁਸੀਂ ਦੇਖਿਆ ਕਿ ਉਹ ਘੜੀ ਦੇ ਥੱਲੇ ਜਿਹੜੀ ਟਿਕ ਟਿਕ ਕਰ ਰਹੀ ਹੈ, ਇਹ ਟਿਕਿੰਗ ਬੰਬ ਹੈ। ਔਰ ਅਗਰ ਸਰਕਾਰ ਨੇ ਇਹਦਾ ਕੋਈ ਪੱਕਾ ਹੱਲ ਨਾ ਕੀਤਾ, ਕਾਨੂੰਨ ਨਾ ਬਣਾਏ, ਇਹਨਾਂ ਨੂੰ ਕਿਸੇ ਕਾਨੂੰਨੀ ਕਾਨੂੰਨੀ ਨੋਰਮਸ, ਫਰੇਮਸ ਤੇ ਰੂਲਸ ਦੇ ਵਿੱਚ ਨਾ ਬੰਨਿਆ, ਤੇ ਇੱਕ ਬਹੁਤ ਵੱਡਾ ਬਹੁਤ ਵੱਡਾ ਵਿਸਫੋਟਿਕ ਜਿਹੜਾ ਇਸ਼ੂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਬਣੇਗਾ। ਤੀਸਰਾ ਪੁਆਇੰਟ ਹੈਗਾ ਜਿਹੜਾ ਪਿੱਛੇ ਫਲੱਡਸ ਆਏ ਨੇ ਔਰ ਜਿਵੇਂ ਪਾਣੀ ਨੂੰ ਇੱਕ ਹਥਿਆਰ ਵਜੋਂ ਵਰਤਿਆ ਗਿਆ, ਇਹ ਮੇਰੇ ਕੁਲੀਗ ਸਰਦਾਰ ਪਰਮਜੀਤ ਸਿੰਘ ਮੰਡ, ਕਿਉਂਕਿ ਉਹਨਾਂ ਨੇ ਇਸ ਦੇ ਵਿੱਚ ਬਹੁਤ ਡੀਪ ਜਾ ਕੇ ਆਪਣਾ ਰੋਲ ਪਲੇ ਕੀਤਾ, ਕੰਟਰੀਬਿਊਟ ਕੀਤਾ ਇਸ ਇਸ਼ੂ ਤੇ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਬੋਲਣਗੇ। ਫੋਰਥ ਇਸ਼ੂ ਜਿਹੜਾ ਉਹ ਹੈਗਾ ਕਿ ਨਨਕਾਣਾ ਸਾਹਿਬ ਜਿਹੜੇ ਜਥੇ ਜਾਂਦੇ ਸੀ, ਉਸ ਨੂੰ ਇਸ ਵਾਰ ਫਿਰ ਰੋਕਿਆ ਗਿਆ, ਕਰਤਾਰਪੁਰ ਕੋਰੀਡੋਰ ਨਹੀਂ ਖੋਲਿਆ ਜਾ ਰਿਹਾ। ਅਸੀਂ ਇੰਡੀਆ ਦੀ ਫੋਰਨ ਪਾਲਿਸੀ ਦੇ ਨਾਲ ਸਹਿਮਤ ਨਹੀਂ ਆ ਕਿ ਪਾਕਿਸਤਾਨ ਦੇ ਨਾਲ ਜਿਸ ਤਰੀਕੇ ਦੇ ਨਾਲ ਉਸਨੇ ਹੋਸਟਾਈਲ ਰਿਲੇਸ਼ਨਸ ਰੱਖੇ ਨੇ, ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਆ।
ਸਾਡਾ ਨਨਕਾਣਾ ਉੱਥੇ ਹੈ, ਸਾਡਾ ਪੰਜਾ ਸਾਹਿਬ ਉੱਥੇ ਹੈ, ਸਾਡੇ ਬਹੁਤ ਹਿਸਟੋਰੀਕਲ ਸਾਂਝਾਂ ਨੇ ਉਸ ਮੁਲਕ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਉਹਦੇ ਉਹਨਾਂ ਦੇ ਬਾਰਡਰਸ ਖੋਲ੍ਹੇ ਜਾਣ, ਕਰਤਾਰਪੁਰ ਕੋਰੀਡੋਰ ਖੋਲ੍ਹਿਆ ਜਾਵੇ, ਜਥੇ ਨੂੰ ਜਾਣ ਦਿੱਤਾ ਜਾਵੇ, ਜਥਿਆਂ ਦੇ ਉੱਤੇ ਕੋਈ ਰੋਕ ਨਹੀਂ ਹੋਣੀ ਚਾਹੀਦੀ। ਇਹਨਾਂ ਦੀ ਜਿਹੜੀ ਦੁਸ਼ਮਣੀ ਹੈ, ਇਹਨਾਂ ਦੇ ਜਿਹੜੇ ਵੈਰ ਵਿਰੋਧ ਹੈ, ਇਹ ਦੋਵੇਂ ਮੁਲਕ ਆਪਸ ਵਿੱਚ ਨਜਿੱਠਣ। ਸਿੱਖਾਂ ਨੂੰ ਇਹਨਾਂ ਸਾਡੀ ਇਹ ਰਾਏ ਹੈ ਕਿ ਪੰਜਾਬ ਨੂੰ ਤੇ ਸਿੱਖਾਂ ਨੂੰ ਜੰਗ ਦਾ ਅਖਾੜਾ ਵੀ ਨਹੀਂ ਅਸੀਂ ਬਣਨ ਦੇਣਾ ਚਾਹੁੰਦੇ ਤੇ ਸਿੱਖਾਂ ਨੂੰ ਇਹਨਾਂ ਦੋਨਾਂ ਮੁਲਕਾਂ ਦੀ ਦੁਸ਼ਮਣੀ ਤੋਂ ਦੂਰ ਪਰੇ ਰੱਖਿਆ ਜਾਵੇ। ਇਹ ਆਪਸ ਵਿੱਚ ਆਪਣਾ ਵੈਰ ਵਿਰੋਧ ਜਿਵੇਂ ਨਜਿੱਠਣਾ ਚਾਹੁੰਦੇ ਨੇ ਨਜਿੱਠਣ, ਅਸੀਂ ਕਿਸੇ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਔਰ ਸਾਡੇ ਜਿਹੜੇ ਜਿਹੜੀ ਸਾਡੀ ਜਿਹੜੀ ਸਾਡੀ ਆਸਥਾ ਹੈ, ਉਸ ਦਾ ਕੇਂਦਰੀ ਸਥਾਨ ਉੱਥੇ ਹੈ। ਸੋ ਜਿਹੜੇ ਜਥੇ ਨੇ ਉਹ ਨਿਰਵਿਘਨ ਉਸੇ ਤਰ੍ਹਾਂ ਜਾਰੀ ਰਹਿਣੇ ਚਾਹੀਦੇ ਨੇ ਜਿਵੇਂ ਉਹ ਪਹਿਲਾਂ ਜਾਂਦੇ ਸੀ।